ਤੇ ਅਮਰ ਚਮਕੀਲਾ ਕੀ ਲੱਗਦਾ ਸੀ ਤੇਰਾ?
ਮੇਰਾ ਭਾਈ ਸੀ,
ਅਮਰ ਸਿੰਘ ਚਮਕੀਲਾ ਤੇਰਾ ਭਾਈ ਸੀ?
ਸਗਾ ਭਾਈ ਸੀ।
ਸਕਾ ਭਾਈ ਸੀ। ਇੱਥੇ ਕਿਹਦੇ ਕੋਲ ਰਹਿਣਾ?
ਇੱਥੇ ਵਾਲੇ ਕਰਦੇ।
ਨਹੀਂ ਯਾਰ ਬਾਪੂ, ਕੱਲਾ ਨਾ ਰਹਿ ਯਾਰ। ਲੈਟਰਿਨ ਬਾਥਰੂਮ ਵੀ ਵਿੱਚੇ ਹੀ ਹੋ ਰਹੀ ਆ, ਨਹਾਉਣਾ ਧੋਣਾ ਦਾ ਕੋਈ ਸੋਚੀ ਨਹੀਂ ਬਾਪੂ ਨੂੰ, ਕੋਈ ਰੋਟੀ ਦੇ ਦਿੰਦਾ, ਖਾ ਲੈਂਦਾ। ਇਹਦਾ ਪਰਿਵਾਰ ਨਹੀਂ ਇੱਥੇ ਰਹਿੰਦਾ ਕੋਈ ਫਿਰ?
ਪਰਿਵਾਰ ਹੈਗਾ ਇਹਦਾ ਭਾਈ, ਇਹ ਆਪਦੀ ਸਾਰੀ ਜਾਇਦਾਦ ਵੇਚ ਕੇ ਖਾ ਗਿਆ ਜੋ ਘਰ ਘਾਟ ਸੀ।
ਹੂੰ।
ਉਹਨਾਂ ਨੂੰ ਕੱਢਦਾ ਗਾਲਾਂ।
ਨਹੀਂ, ਤੁਹਾਡਾ ਕਿਹੜਾ ਪਿੰਡ ਹੈਗਾ? ਦੁੱਗਰੀ ਪਿੰਡ। ਕਿੱਥੇ ਕਰਕੇ ਘਰ ਹੈਂ? ਪਰਲੇ ਪਾਸੇ। ਅੱਛਾ, ਚਲੋ ਹੁਣ ਕੀ ਪੁੱਛੀਏ ਇਹਨਾਂ ਨੂੰ। ਆਹ ਭਾਜੀ, ਇਹ ਦੇਖੋ ਜੀ, ਬੜੀ ਮਾੜੀ ਹਾਲਤ ਹੋਈ ਪਈ ਆ।
ਕੀ ਨਾਮ ਆ ਜੀ?
ਨਿੱਕਾ ਨਿੱਕਾ ਨਿੱਕਾ।
ਨਿੱਕਾ। ਘਰ ਕਿੱਥੇ ਆ ਬਾਪੂ ਤੁਹਾਡਾ?
ਕੱਦੂ ਵੀ ਨਾਲ ਹੀ ਸਾਡਾ।
ਅੱਛਾ ਜੀ, ਪਰਿਵਾਰ ਚ ਕੌਣ ਕੌਣ ਆ?
ਇਹ ਇਹ ਪੰਜ ਭਾਈ।
ਕੀ ਦਿੱਕਤ ਕੀ ਹੈ ਬਾਪੂ ਤੁਹਾਨੂੰ?
ਮੇਰੇ ਕੋਲ ਉਹ ਯਾਰ ਉਦਾਂ ਹੀ ਆ ਗਿਆ।
ਉੱਧਰ ਹੀ ਆ ਗਏ ਆ। ਲੈਟਰਿੰਗ ਵਿੱਚ ਕੀਤੀ ਹੋਈ ਆ, ਟਾਇਲਟ।
ਉਹ ਯਾਰ ਬਿਮਾਰ ਹੋ ਗਿਆ ਸੀ, ਬਿਮਾਰ ਮੈਂ।
ਬਿਮਾਰ ਹੋ ਗਏ? ਕੀ ਕ- ਕਿੱਦਾਂ ਹੋ ਗਏ? ਕੀ ਕੀ ਦਿੱਕਤ ਆ?
ਤੇ ਟੱਟੀਆਂ ਲੱਗ ਗਈਆਂ, ਟੱਟੀਆਂ।
ਟੱਟੀਆਂ ਲੱਗ ਗਈਆਂ। ਤੁਰ ਨਹੀਂ ਹੁੰਦਾ? ਤੁਰ ਕੇ ਦਿਖਾਓ ਤਾਂ ਮਾੜਾ ਜਿਹਾ।
ਹੁੰਦਾ ਨੀਗਾ।
ਕੀ ਨਾਮ ਬਾਪੂ ਦਾ? ਕੀ ਨਾਮ ਆ?
ਉਹਨਾਂ ਸੀ ਜੋਗਿੰਦਰ।
ਹਾਂਜੀ, ਆ ਮਾੜਾ ਕੰਬਲ ਮਾੜਾ ਪਰੇ ਕਰ ਲੋ।
ਜੋਗਿੰਦਰ।
ਜੋਗਿੰਦਰ, ਜੋਗਿੰਦਰ ਸਿੰਘ। ਮਾਤਾ ਜੀ ਦਾ ਨਾਮ?
ਉਹਨੇ ਪ੍ਰੀਤੋ।
ਪ੍ਰੀਤੋ। ਕੀ ਚੱਕਰ ਕੀ ਪੈ ਗਿਆ? ਕੀ ਸੱਟ ਸੁੱਟ ਲੱਗੀ ਕੋਈ ਬਾਈ? ਕਿੱਥੇ ਲੱਗੀ ਹੋਈ ਦਿਖਾਓ।
ਆ ਇਹ ਨਿੱਕਾ ਵਾ।
ਤੁਰ ਨਹੀਂ ਹੁੰਦਾ ਬਾਈ? ਗੋਡਾ ਨਿਕਲਿਆ ਹੋਇਆ ਵਾ ਗੋਡਾ।
ਹਾਂ ਬਾਪੂ, ਕੀ ਹਾਲ ਨੇ? ਕੀ ਨਾਂ ਤੇਰਾ ਹੈ? ਨਿੱਕਾ। ਨਿੱਕਿਆ, ਕਿਵੇਂ ਮੱਖੀਆਂ ਬੈਠੀ ਜਾਂਦੀਆਂ, ਕੀ ਹਾਲ ਹੋਇਆ ਪਿਆ, ਪੈਰ ਵੱਢਿਆ ਪਿਆ। ਨਿੱਕਾ, ਕੀ ਨਾਂ, ਪੂਰਾ ਨਾਮ?
ਨਾ ਬੜਾ ਨਿੱਕਾ ਹੀ ਆ।
ਪੂਰਾ ਨਾਮ ਕੀ ਆ?
ਮੇਰਾ ਨਾਮ ਰਾਮਦਾਸ।
ਰਾਮਦਾਸ। ਤੇ ਅਮਰ ਚਮਕੀਲਾ ਕੀ ਲੱਗਦਾ ਸੀ ਤੇਰਾ?
ਮੇਰਾ ਭਾਈ ਸੀ,
ਅਮਰ ਸਿੰਘ ਚਮਕੀਲਾ ਤੇਰਾ ਭਾਈ ਸੀ?
ਸਗਾ ਭਾਈ ਸੀ।
ਸਕਾ ਭਾਈ ਸੀ।
ਤੇ ਫਿਰ ਤੂੰ ਐ ਤੇਰੇ ਹਾਲਾਤ ਐ ਕਾਹਤੋਂ ਬਣੇ ਪਏ ਆ?
ਚੱਲ ਮਜਬੂਰੀ ਆ।
ਨਹੀਂ, ਵਿਆਹ ਨਹੀਂ ਹੋਇਆ ਤੇਰਾ? ਬੱਚੇ ਹੈ ਨਹੀਂ?
ਨਾ।
ਪੱਕੀ ਗੱਲ ਆ ਵਿਆਹ ਨਹੀਂ ਹੋਇਆ? ਤੇਰੇ ਭਤੀਜੇ ਭਤੀਜੀਆਂ ਉਹ ਕਿੱਥੇ ਆ?
ਹੈਗੇ ਆ। ਹੈਗੇ ਪਿੰਡ।
ਤੂੰ ਉਹਨਾਂ ਕੋਲ ਨਹੀਂ ਜਾਂਦਾ ਤੂੰ ਕਿਉਂ?
ਨਹੀਂ ਯਾਰ, ਦਿਲ ਨਹੀਂ ਲੱਗਦਾ।
ਹੈ?
ਦਿਲ ਨਹੀਂ ਲੱਗਦਾ।
ਕੀ
ਉਹ ਮੈਂ ਦਿਲ ਨਹੀਂ ਲੱਗਦਾ।
ਦਿਲ ਨਹੀਂ ਲੱਗਦਾ? ਕਿਹਦਾ?
ਮੇਰਾ।
ਪਿੰਡ ਜਾ ਕੇ? ਇੱਥੇ ਕਿਹਦੇ ਕੋਲ ਰਹਿਣਾ?
ਇੱਥੇ ਵਾਰ ਕਰਦੇ ਹੀ।
ਨਹੀਂ ਯਾਰ ਬਾਪੂ, ਕੱਲਾ ਨਾ ਰਹਿ ਯਾਰ। ਨਸ਼ਾ ਵੀ ਕਰਦਾ ਕੋਈ?
ਨਾ ਨਾ।
ਤੇਰੇ ਇਹੋ ਜਿਹੀ ਹਾਲਤ ਕਿਵੇਂ ਬਣਾ ਲਈ ਤੂੰ ਆਪਦੀ?
ਨਾ ਨਾ ਨਹੀਂ ਕਰਨਾ ਹੈਗਾ।
ਕਾਹ ਤੋਂ ਨਹੀਂ ਨਹਾਉਂਦਾ ਤੂੰ? ਪਾਣੀ ਮੁੱਕ ਗਿਆ?
ਨਹੀਂ।
ਨਹਾਉਂਦਾ ਕਾਹ ਤੋਂ ਨਹੀਂ ਦੱਸ? ਚੱਲ ਤੈਨੂੰ ਨਵਾਈਏ, ਅਸੀਂ ਨਵਾਉਂਦੇ ਆ।
ਕੋਈ ਨਹੀਂ, ਕੋਈ ਨਹੀਂ ਕਰਨਾ ਯਾਰ।
ਤੂੰ ਸਾਡਾ ਪਿਓ ਆ ਯਾਰ, ਚੱਲ ਚੱਲੀਏ ਉੱਠ।
ਨਹੀਂ ਹੁੰਦੇ ਅੱਜ ਨਹੀਂ ਉੱਠਣਾ।
ਰਾਮਦਾਸ ਨਿੱਕਾ ਸਿੰਘ ਜੀ, ਚੱਲ ਚੱਲੀਏ।
ਅੱਜ ਨਹੀਂ ਉੱਠਣਾ ਹੈਗਾ ਅੱਜ।
ਸਾਡੇ ਕੋਲ ਕਿੰਨੇ ਤਰ੍ਹਾਂ ਦੀ ਰੋਟੀ ਤੇਰੇ ਕੋਲੇ ਪਈ ਆ, ਤੂੰ ਖਾਂਦਾ ਨਹੀਂ।
ਉਹ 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 ਯਾਰ ਹਜੇ ਨਹੀਂ ਉੱਠਣਾ ਹੈਗਾ, ਹਜੇ ਬਹਿ ਜਾ, ਹਜੇ ਬਹਿ ਜਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਹੋਰ ਠੀਕ ਆ।
ਅਸੀਂ ਆਏ ਹਾਂ ਜੀ ਦੁੱਗਰੀ ਖੜੇ ਆ, ਦੁੱਗਰੀ ਆ ਸੀ ਆਰ ਪੀ ਕਲੋਨੀ ਦੇ ਕੋਲੇ ਖੜੇ ਆ ਤੇ ਸਾਡੇ ਆਸ-ਪਾਸ ਖੜੇ ਨੇ ਉਹ ਲੋਕ ਜਿੰਨੇ ਜਿਹੜੇ ਇਸ ਬਾਪੂ ਲਈ ਫਿਕਰਮੰਦ ਸੀਗੇ। ਇਹ ਬਾਪੂ ਦਾ ਨਾਂ ਨਿੱਕਾ ਸਿੰਘ ਰਾਮਦਾਸ ਨਿੱਕਾ ਵਾ, ਅਮਰ ਸਿੰਘ ਚਮਕੀਲੇ ਦਾ ਭਰਾ ਵਾ। ਬਾਪੂ ਦੱਸਦਾ ਸਾਨੂੰ ਪਹਿਲਾਂ ਵੀ ਕਿਸੇ ਨੇ ਜਿਨ੍ਹਾਂ ਨੇ ਕਾਲ ਕੀਤੀ ਉਹਨਾਂ ਨੇ ਦੱਸਿਆ ਸੀ ਵੀ ਅਮਰ ਸਿੰਘ ਚਮਕੀਲੇ ਦਾ ਭਰਾ ਵਾ ਇਹ। ਬਾਕੀ ਰੱਬ ਜਾਣਦਾ
ਨਹੀਂ, ਉਹਦਾ ਪਤਾ ਨਹੀਂ ਮੈਂ।
ਉਹਦਾ ਭਰਾ ਹੀ ਆ। ਤੇ ਵੀ ਕੌਣ ਕਿਵੇਂ ਕਿਹੜੇ ਹਾਲਾਤਾਂ 'ਚ ਕਿੱਦਾਂ ਚਲੇ ਜਾਵੇ ਕਿਸੇ ਦਾ ਨਹੀਂ ਪਤਾ ਭਾਈ, ਸਾਡਾ ਨਹੀਂ ਪਤਾ ਸਾਡਾ ਬੁਢਾਪਾ ਕਿੱਦਾਂ ਨਿਕਲਣਾ ਕਿ ਨਹੀਂ, ਇਸ ਤੋਂ ਵੀ ਮਾੜਾ ਨਿਕਲਣਾ ਇਹ ਰੱਬ ਹੀ ਜਾਣਦਾ। ਪਰ ਅੱਜ ਇੱਥੇ ਚੰਗੀ ਸੋਚ ਵਾਲੇ ਲੋਕ ਜਿਹੜੇ ਆਸ-ਪਾਸ ਰਹਿੰਦੇ ਨੇ ਉਹ ਫਿਕਰਮੰਦ ਨੇ ਬਾਪੂ ਦੀ ਇਸ ਹਾਲਤ ਤੋਂ। ਵੀਰੇ ਤੁਹਾਡਾ ਕੀ ਨਾਂ? gurpreet singh. ਬਾਈ ਤੁਹਾਡਾ ਕੀ ਨਾਂ? ਇੰਦਰਪਾਲ ਸਿੰਘ। ਤੁਹਾਡਾ ਕੀ ਜੀ? ਪਰਮਜੀਤ ਸਿੰਘ ਫੌਜੀ। ਭੈਣ ਉਹਨਾਂ ਨੇ ਸਾਰਿਆਂ ਨੇ ਯਾਨੀ ਕਿ ਇੱਥੇ ਸਾਨੂੰ ਵੀਡੀਓ ਬਣਾ ਕੇ ਭੇਜੀਆਂ, ਸਾਨੂੰ ਸੁਨੇਹਾ ਲਾਇਆ ਵੀ ਇਹ ਬਜ਼ੁਰਗ ਇੱਥੇ ਬਹੁਤ ਮਾੜੀ ਹਾਲਤ ਦੇ ਵਿੱਚ ਬੈਠਾ, ਲੈਟਰਿਨ ਬਾਥਰੂਮ ਵੀ ਵਿੱਚੇ ਹੀ ਹੋ ਰਹੀ ਆ, ਨਹਾਉਣਾ ਧੋਣਾ ਦਾ ਕੋਈ ਸੋਝੀ ਨਹੀਂ ਬਾਪੂ ਨੂੰ, ਕੋਈ ਰੋਟੀ ਦੇ ਦਿੰਦਾ ਖਾ ਲੈਂਦਾ ਤੇ ਪ੍ਰਸ਼ਾਦੇ ਪਾਣੀ ਵੱਲੋਂ ਇੱਥੇ ਕੋਈ ਭੁੱਖਾ ਨਹੀਂ ਸੌਂਦਾ। ਤੇ ਇੰਨੇ ਲੋਕ ਨੇ ਜਿਹੜੇ ਵੈਲ ਵਿਸ਼ਰ ਨੇ ਬਾਪੂ ਦੇ। ਆਹ ਰੋਟੀਆਂ ਦੇਖੋ ਤੁਸੀਂ, ਪਰੌਂਠੇ ਕਿਵੇਂ ਪਏ ਨੇ ਬਾਪੂ ਦੇ ਨੇੜੇ, ਦੁੱਧ ਦੇ ਪੈਕਟ ਪਏ ਨੇ। ਤੇ ਇਹ ਤੂਰ ਸਾਹਿਬ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਇਹ ਸਭ ਤੋਂ ਪਹਿਲੇ ਮੈਂਬਰ ਸੀ ਜਿਨ੍ਹਾਂ ਨੇ ਸਾਨੂੰ ਦੱਸਿਆ ਸੀ ਅੱਜ ਤੋਂ ਪੰਜ ਕੁ ਦਿਨ ਪਹਿਲਾਂ, ਛੇ ਦਿਨ ਪਹਿਲਾਂ ਸਾਡੇ ਕੋਲ ਉੱਥੇ ਜਾ ਕੇ ਆਏ ਸੀ ਇਹ, ਇਹਨਾਂ ਦੀ ਬਾਬਤ
ਆਹ ਦੇਖ ਲਓ, ਕੋਈ ਤੇ ਲੈਟਰਿੰਗ ਵਿੱਚ ਹੀ ਸੀਗੀ, ਕੋਈ ਨੇੜੇ ਨਹੀਂ ਕੋਈ ਇਹਦੇ ਖੜਦਾ ਸੀ।
ਉਸ ਤੋਂ ਬਾਅਦ ਅਸੀਂ ਫੋਟੋ ਪਾਈ ਜੀ।
ਫਿਰ ਬਾਈ ਅਸੀਂ ਤਾਂ ਬਾਈ ਕੋਲੇ, ਮਿੰਟੂ ਕੋਲੇ ਜਾ ਕੇ ਆਏ ਉੱਥੇ।
ਇਹ ਗਏ ਸੀ ਮੇਰੇ ਕੋਲੇ ਜੀ।
ਹਾਂਜੀ
ਹੁਣ ਤੂਰ ਸਾਹਿਬ ਇਹਨਾਂ ਨਾਲ ਗੱਲ ਹੋਈ ਹੈ, ਤੁਸੀਂ ਵੀ ਚਲੋ ਸਾਰੇ ਪਤਵੰਤੇ ਖੜੇ ਨੇ ਭੈਣ ਭਰਾ, ਵੀ ਇਹ ਦੱਸਦੇ ਨੇ ਜਿਵੇਂ ਵੀ ਇਹ ਅਮਰ ਸਿੰਘ ਚਮਕੀਲੇ ਦਾ, ਤੁਸੀਂ ਵੀ ਉਦੋਂ ਸਾਨੂੰ ਦੱਸ ਗਏ।
ਹਾਂਜੀ ਹਾਂਜੀ। ਉਹ ਇਹ ਉਹਦਾ ਤ- ਤਾਏ ਦਾ ਮੁੰਡਾ, ਪਤਾ ਨੀ ਚਾਚੇ ਦਾ ਜੀ।
ਇਹ ਕਹਿੰਦਾ ਮੈਂ ਸਕਾ ਭਰਾ ਵਾਂ, ਚਲੋ ਜੋ ਵੀ ਹੈ।
ਨਹੀਂ, ਸਕਾ ਨਹੀਂ ਹੈਗਾ, ਤਾਏ ਚਾਚੇ ਦਾ ਮੁੰਡਾ, ਚਾਚੇ ਦਾ ਮੁੰਡਾ।
ਚਾਚੇ ਚਾਚੇ ਚਾਚੇ
ਸਕਾ ਭਾਈ।
ਤੇ ਹੁਣ ਇਹਦਾ ਪਰਿਵਾਰ ਨਹੀਂ ਇੱਥੇ ਰਹਿੰਦਾ ਕੋਈ ਫਿਰ?
ਪਰਿਵਾਰ ਹੈਗਾ ਇਹਦਾ ਭਾਈ।
ਭਾਈ ਹੈਗਾ ਇਹਦਾ ਉਹ
ਇਹ ਆਪਦੀ ਸਾਰੀ ਜਾਇਦਾਦ ਵੇਚ ਕੇ ਖਾ ਗਿਆ ਜੋ ਘਰ ਘਾਟ ਸੀ।
ਹੂੰ।
ਉਹਨਾਂ ਨੂੰ ਕੱਢਦਾ ਗਾਲਾਂ, ਤੁਹਾਨੂੰ ਸਿੱਧੀ ਦੱਸਾਂ।
ਹੂੰ।
ਉਹ ਉਹਨਾਂ ਕੋਲੇ ਵੀ ਮੈਂ ਪਹਿਲਾਂ ਗਿਆ ਸੀ, ਮੈਂ ਕੱਲ ਨੂੰ ਇਹ ਮਰ ਮੁੱਕ ਗਿਆ ਫਿਰ ਵੀ ਆਪਾਂ ਇਹਨੂੰ ਫੂਕਾਂਗੇ।
ਹੂੰ।
ਉਹ ਕਹਿੰਦੇ ਨਹੀਂ ਜੀ, ਸਾਡਾ ਇਹਦੇ ਨਾਲ ਕੋਈ ਲਿੰਕ ਨਹੀਂ। ਫਿਰ ਮੈਂ ਤੁਹਾਡੇ ਕੋਲੇ ਗਿਆ।
Okay okay okay.
ਹਾਂਜੀ, ਦੁੱਗਰੀ ਪਿੰਡ ਆ ਜੀ।
ਚਲੋ ਬਹੁਤ ਚੰਗਾ ਕੀਤਾ ਤੁਸੀਂ ਜਿਹੜਾ ਸਾਨੂੰ ਸੁਨੇਹਾ ਲਾਇਆ।
ਚਲੋ
ਤੇ ਸਾਡੇ ਨਾਲ ਅਸ਼ਵਨੀ ਬਾਈ ਜੀ ਨੇ ਸਾਡੇ, ਉਹ ਵੀ ਦੁੱਗਰੀ ਰਹਿੰਦੇ ਨੇ, ਇੱਥੇ ਟੀਮ ਦੇ ਮੈਂਬਰ ਨੇ।
ਠੀਕ ਹੈ ਜੀ, ਠੀਕ।
ਅਸੀਂ ਬਾਪੂ ਨੂੰ, ਰਾਮਦਾਸ ਨਿੱਕਾ ਜੀ ਨੂੰ ਨਾਲ ਲੈ ਕੇ ਚੱਲੇ ਆ supneya da ghar.
ਹਾਂ ਜੀ, ਹਾਂ ਜੀ, ਠੀਕ ਹੈ ਜੀ।
ਅਸੀਂ ਕੋਸ਼ਿਸ਼ ਕਰਾਂਗੇ ਵੀ ਤਾਂ ਜ਼ਿੰਦਗੀ ਬਾਪੂ ਜੀ ਉੱਥੇ ਰਹਿ ਕੇ ਆਪਣਾ ਜੀਵਨ ਤੰਦਰੁਸਤੀ ਭਰਿਆ ਬਤੀਤ ਕਰਨ।
ਹਾਂਜੀ ਹਾਂ। ਇੱਕ ਤਾਂ ਇਹਨੂੰ ਸ਼ੂਗਰ ਬਹੁਤ ਜ਼ਿਆਦਾ, ਸ਼ੂਗਰ ਵੱਧ ਜਾਂਦੀ ਆ। ਮੈਂ ਤਾਂ ਉਦਣ ਇਹਨੂੰ ਮੈਂ ਵੀ ਚੱਕਿਆ ਸੀ, ਮੈਂ ਇਹਨੂੰ ਮੈਂ ਨਲਾ ਦਿੰਦਾ, ਹੁਣ ਕ- ਮੈਂ ਤੇਰੇ ਕੱਪੜੇ ਬਦਲ ਦਿੰਦਾ, ਤੇਰੇ ਖੜ ਕੋਈ ਰਿਕਸ਼ੇ ਵਾਲਾ ਵੀ ਨਹੀਂ ਬਹਾ ਕੇ ਰਾਜੀ, ਜਦ ਲੈਟਰਿੰਗ ਵਿੱਚ ਹੀ ਨਿਕਲੀ ਜਾਂਦੀ ਆ।
ਹੂੰ।
ਉਹਨੂੰ ਸੁਰਤ ਨਹੀਂ ਹੈ ਕੋਈ। ਸੁਰਤ ਨਹੀਂ ਹੁਣ ਇੱਕ ਮਿੰਟ ਅੱਜ ਸੋਚਿਆ ਜਾਵੇ ਆਹ ਦੁੱਧ ਪਿਆ ਵਾ, ਰੋਟੀਆਂ ਪਈਆਂ ਹੁਣ ਖਾ ਕਿੱਥੇ ਬਸ।
ਸੁਰਤ ਬਾਈ ਜੀ, ਸੁਰਤ ਬਸ ਖਾਈ ਜਾਂਦਾ, ਉਹ ਲੈਟਰਿੰਗ ਨਿਕਲੀ ਜਾਂਦੀ ਆ, ਹਾਜਮ ਡਾਇਲਸਿਸ ਤਾਂ ਹੋਵੇ ਨਾ।
ਹਾਂ,
ਚਲ ਹਾਂਜੀ, ਦੇਣ ਵਾਲੇ ਤਾਂ ਦਾਨੀ ਵੀ ਪਰੇ ਤੋਂ ਪਰੇ ਪਏ ਨੇ
ਆ ਦੇਣ ਵਾਲੇ ਦੇਈ ਜਾਂਦੇ ਚੀਜ਼ਾਂ।
ਦਾਨੀ ਵੀ ਪਰੇ ਤੋਂ ਪਰੇ, ਪਾਪੀ ਵੀ ਪਰੇ ਤੋਂ ਪਰੇ ਪਏ ਆ।
ਜੀ, ਹਰ ਪਾਪੀ ਵੀ।
ਚੱਲ ਬਾਈ ਰਾਮਦਾਸ ਉੱਠ ਚੱਲੀਏ,
ਚੱਲ ਉੱਠ ਨਿੱਕੇ, ਚੱਲ ਉੱਠ, ਗੱਡੀ 'ਚ ਬੈਠ।
ਤੁਰ ਨਹੀਂ ਹੁੰਦਾ ਮੈਥੋਂ।
ਚੱਲ ਚੱਕ ਲੈਨੇ ਅਸੀਂ ਤੈਨੂੰ।
ਹਾਂ, ਉਹ ਚੱਕ ਕੇ ਲੈਣਾ, ਚੱਕ ਲੈਣਾ ਤੈਨੂੰ।
ਇੱਕ ਮਿੰਟ, ਇੱਕ।
ਬਸ ਇੱਕ ਹੱਡੀਆਂ ਦਾ ਪਿੰਜਰ ਬਣਿਆ ਪਿਆ ਨਿੱਕਾ।
ਬਸ ਵਿੱਚ ਕੀ ਆ ਇਹਦੇ।
ਸਰੀਰਕ ਤੌਰ ਤੇ ਹਾਲਾਤ ਕੀ ਆ, ਪੈਰ ਦੇਖੋ ਇੱਕ ਕੱਟਿਆ ਹੋਇਆ ਵਾ ਪਹਿਲਾਂ ਹੀ ਸ਼ੂਗਰ ਦੇ ਕਰਕੇ।
ਚੱਲ ਲਾ ਆ। ਬਹੁਤ ਤਕੜੇ ਬੰਦਿਆਂ ਦੇ ਨਾਲ ਇਹ ਸਾਂਝੀ ਸੀਗਾ,
ਹਾਂ
ਅੱਛਾ ਜੀ।
ਬਹੁਤ ਤਕੜੇ ਦੁੱਗਰੀ ਦੇ ਰਿਚ ਸੀਗੇ। ਉਹਨਾਂ ਨੇ ਉਹਨਾਂ ਨੇ ਜਿੰਨਾ ਚਿਰ ਇਹਦਾ ਕ- ਚੱਲਦੇ ਸੀਗੇ ਹੱਡ, ਉਹਨਾਂ ਚਿਰ ਸਾਂਭੀ ਰੱਖਿਆ, ਮੁੜ
ਬਾ ਉਹਨਾਂ
ਹੂੰ ਹੂੰ।
ਕੇ ਕਿਹੜਾ ਪੁੱਛਦਾ। ਇਹ ਤਾਂ ਤੁਹਾਡੇ ਵਰਗੇ ਕੋਈ ਬੰਦੇ ਇਹੋ ਜਿਹੇ ਨਹੀਂ ਕਰਾਉਂਦਾ ਤਾਂ
ਨਹੀਂ, ਅਸੀਂ ਨਹੀਂ ਕਰ ਰਹੇ ਵੀ ਉਹੀ ਕਰ ਰਿਹਾ।
ਕਦੇ ਕਰਾਉਂਦਾ ਉਹੀ ਤਾਂ ਠੀਕ ਆ, ਸ਼ਾਬਾਸ਼ ਆ ਤੁਹਾਡੀ ਵੀ, ਤੁਹਾਡੀ ਵੀ ਸ਼ਾਬਾਸ਼ ਆ ਜੀ।
ਪਰਮਾਤਮਾ ਤੁਹਾਡੇ ਥਰੂ ਹੋ ਰਿਹਾ ਨਾ, ਤੁਹਾਡੇ ਥਰੂ ਹੋ ਰਿਹਾ ਇਹ, ਹੋਰ ਕਰਾਉਣ ਵਾਲੇ ਤਾਂ।
ਹਾਂ ਬਿਲਕੁਲ, ਨਹੀਂ ਕੋਈ ਹੱਥ ਨਹੀਂ ਲਾਉਂਦਾ ਜਿੰਨਾ
ਅੱਜ ਹੁਣ ਅਸੀਂ ਇੱਥੇ ਪਹੁੰਚੇ ਹਾਂ ਜੀ, ਜਿਹੜਾ ਰੋਟੀ ਪਾਣੀ ਦਵਾਈ ਦਾਰੂ ਵੀ ਉਹਨੇ ਦੇਣਾ, ਛੱਤ ਵੀ ਉਹਦੀ ਦਿੱਤੀ ਹੋਈ ਆ ਉੱਥੇ।
ਹਾਂਜੀ
ਦੱਸਣ ਵਾਲੇ ਫੌਜੀ ਸਾਹਿਬ ਵਰਗੇ, ਤੁਹਾਡੇ ਵਰਗੇ ਵੀਰ ਜਾਂ ਇਹਨਾਂ ਵੀਰਾਂ ਨੇ ਜਿਨ੍ਹਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਆ, ਤੇ ਇਹ ਮਹਾਰਾਜ ਜੀ ਉਪਰਾਲੇ ਕਰਾਉਂਦੇ ਆ ਜੀ।
ਹਾਂਜੀ ਹਾਂਜੀ
ਇਹਦਾ ਅੰਜਾਲਾ ਜੀ ਉੱਥੇ ਮਹਾਰਾਜ ਨੇ ਆਪੇ ਹੀ ਬਣਾ ਲਿਆ, ਤੇ ਨਹੀਂ ਸੀਗਾ ਤੇ ਪਤਾ ਹੀ ਨਹੀਂ ਲੱਗਣਾ ਸੀ ਸਾਨੂੰ, ਕਿਸੇ ਨੇ ਦੱਸਣਾ ਨਹੀਂ ਸੀ।
ਹਾਂਜੀ। ਹੁਣ ਇਹਨੂੰ
ਆਹ ਗੋਡਾ ਵੀ ਟੁੱਟਿਆ ਹੋਇਆ ਇਹਦਾ,
ਟੁੱਟਿਆ ਹੋਇਆ, ਲੱਤ ਵੀ ਐ ਨਾ ਜਦੋਂ ਤੁਰਦਾ ਐ, ਉਹ ਜਿਵੇਂ ਫੈੜ ਪਿਆ ਹੁੰਦਾ ਐ, ਇੱਕ ਲੱਤ ਵਿੱਚੋਂ ਉਹ ਚੱਪਣੀ ਨਿਕਲੀ ਹੋਈ ਆ,
ਇਸ ਤਰ੍ਹਾਂ ਆ ਕੇ ਓਏ ਉਹੀ ਉਹਦੇ ਕਰਕੇ ਹੀ ਆ ਗੋਡਾ ਕੋ।
ਆਹ ਚੱਪਣੀ ਹੈ ਹੀ ਨਹੀਂ ਗੋਡੇ ਦੀ।
ਹੈ ਨਹੀਂ ਚੱਪਣੀ।
ਚਲੋ ਠੀਕ ਹੈ ਜੀ, ਕਰਿਓ ਅਰਦਾਸ ਵੀ ਜਿਹੜਾ ਤੰਦਰੁਸਤ ਹੋਵੇ, ਤਕੜਾ ਹੋਵੇ।
ਹੋਰ ਜੀ।
ਆ ਨਰਕ ਦੀ ਜ਼ਿੰਦਗੀ ਚੋਂ ਜਿਹੜੀ ਚੋਂ ਨਿਕਲ ਕੇ ਅੱਜ ਆ ਰਿਹਾ, ਮਹਾਰਾਜ ਇਹਨੂੰ ਕਦੇ ਵੀ ਦੁਬਾਰਾ ਵਾਪਸ ਇਦਾਂ ਦੇ ਦਿਨ ਨਾ ਦੇਖਣੇ ਪੈਣ ਇਹਨੂੰ। ਤੇ ਸਾਡਾ ਵੀ ਸਮਾਜਿਕ ਤੌਰ ਤੇ ਫਰਜ਼ ਬਣਦਾ ਸਾਰਿਆਂ ਦਾ, ਜੇ ਅਸੀਂ ਕੋਈ ਦੇਖਦੇ ਹਾਂ ਕਿਸੇ ਨੂੰ ਨਜ਼ਰ ਆਉਂਦਾ ਸਾਨੂੰ, ਜਿੰਨੀ ਕੁ ਆਪਾਂ ਮਦਦ ਕਰ ਸਕਦੇ ਹਾਂ ਆਪਾਂ ਵੀ ਕਰੀਏ ਆਪਦੇ ਲੈਵਲ ਤੇ। ਬਾਕੀ ਜੋ ਮਹਾਰਾਜ ਨੂੰ ਮਨਜ਼ੂਰ ਸੱਚੇ ਪਾਤਸ਼ਾਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।